ਪੰਜਾਬ ਦੇ ਤੇਈ ਜ਼ਿਲ੍ਹੇ ਇਸ ਸਮੇਂ ਹੜ੍ਹਾਂ ਦੀ ਚਪੇਟ ਦੇ ਵਿੱਚ ਨੇ। ਕਈ ਲੱਖਾਂ ਏਕੜ ਫਸਲ ਜੋ ਹੈ ਉਹ ਹੜ੍ਹ ਦੇ ਕਾਰਨ ਤਬਾਹ ਹੋ ਚੁੱਕੀ ਹੈ। ਉੱਥੇ ਹੀ ਇਕਵੰਜਾ ਮੌਤਾਂ ਜੋ ਨੇ ਉਹ ਹੜ੍ਹ ਦੇ ਕਾਰਨ ਹੋ ਚੁੱਕੀਆਂ ਨੇ। ਤਿੰਨ ਲੋਕ ਹਾਲੇ ਵੀ ਲਾਪਤਾ ਨੇ ਤੇ ਹੁਣ ਤੱਕ ਤਕਰੀਬਨ ਬਾਈ ਹਜ਼ਾਰ ਦੇ ਕਰੀਬ ਲੋਕਾਂ ਦਾ ਰੈਸਕਿਊ ਜੋ ਹੈ ਉਹ ਕੀਤਾ ਜਾ ਚੁੱਕਿਆ ਹੈ। ਤਾਂ ਪੰਜਾਬ ਦੇ ਵਿੱਚ ਹੜ੍ਹ ਦੇ ਕਾਰਨ ਤਬਾਹੀ ਜੋ ਹੈ ਉਹ ਮਚੀ ਹੋਈ ਹੈ ਤੇ ਇਸੇ ਦੇ ਚੱਲਦੇ ਸਕੂਲ ਵੀ ਜੋ ਸੀ ਉਹ ਪਹਿ- ਪਿਛਲੇ ਦੋ ਹਫ਼ਤਿਆਂ ਤੋਂ ਬੰਦ ਕੀਤੇ ਗਏ ਸੀ। ਪਰ ਉੱਥੇ ਹੀ ਹੁਣ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਦੇ ਵੱਲੋਂ ਬੀਤੇ ਕੱਲ੍ਹ ਇਹ ਫੈਸਲਾ ਲਿਆ ਗਿਆ ਕਿ ਜੋ ਸਕੂਲ ਨੇ ਉਹ ਕੁਝ-ਕੁਝ ਏਰੀਆ ਦੇ ਵਿੱਚ ਖੋਲ ਦਿੱਤੇ ਜਾਣਗੇ, ਪਰ ਜਿੱਥੇ ਵੀ ਹਾਲਾਤ ਅਜਿਹੇ ਨੇ ਕਿ ਸਕੂਲ ਨਹੀਂ ਖੋਲੇ ਜਾ ਸਕਦੇ ਤਾਂ ਡਿਪਟੀ ਕਮਿਸ਼ਨਰ ਇਸ ਫੈਸਲੇ ਨੂੰ ਆਪਣੇ ਤਰੀਕੇ ਦੇ ਨਾਲ ਲਾਗੂ ਕਰ ਸਕਦੇ ਨੇ। ਤਾਂ ਗੁਰਦਾਸਪੁਰ ਦੇ ਵਿੱਚ ਤਕਰੀਬਨ ਪੰਦਰਾਂ ਸੌ ਪੰਜਾਹ ਸਕੂਲ ਨੇ, ਤਾਂ ਦੱਸ ਦਈਏ ਕਿ ਉੱਥੇ ਅਠੱਤਰ ਅਜਿਹੇ ਸਕੂਲ ਨੇ ਜਿਨ੍ਹਾਂ ਦੇ ਵਿੱਚ ਜੋ ਸਕੂਲ ਡਿਪਟੀ ਕਮਿਸ਼ਨਰ ਦੇ ਵੱਲੋਂ ਫੈਸਲਾ ਲਿਆ ਗਿਆ ਕਿ ਅਠੱਤਰ ਅਜਿਹੇ ਸਕੂਲਾਂ ਨੂੰ ਨਹੀਂ ਖੋਲ੍ਹਿਆ ਜਾਵੇਗਾ ਕਿਉਂਕਿ ਹੜ੍ਹ ਦੇ ਕਾਰਨ ਸਥਿਤੀ ਗੰਭੀਰ ਹੈ। ਤਾਂ ਗੁਰਦਾਸਪੁਰ ਦੇ ਵਿੱਚ ਕੁੱਲ ਪੰਦਰਾਂ ਸੌ ਪੰਜਾਹ ਸਕੂਲ ਨੇ, ਜਿਸ ਦੇ ਵਿੱਚ ਸੈਕੰਡਰੀ, ਪ੍ਰਾਇਮਰੀ ਸਾਰੇ ਸਕੂਲ ਸ਼ਾਮਿਲ ਨੇ। ਤਾਂ ਅਜਿਹੇ ਦੇ ਵਿੱਚ ਅਠੱਤਰ ਅਜਿਹੇ ਸਕੂਲ ਨੇ ਜੋ ਨਹੀਂ ਖੋਲੇ ਜਾਣਗੇ। ਤਾਂ ਗੁਰਦਾਸਪੁਰ ਡੀਸੀ ਦੇ ਵੱਲੋਂ ਇਹ ਫੈਸਲਾ ਜੋ ਹੈ ਉਹ ਲਿਆ ਗਿਆ ਹੈ। ਦੱਸ ਦਈਏ ਕਿ ਪਿਛਲੇ ਦੋ ਹਫ਼ਤਿਆਂ ਤੋਂ ਪੰਜਾਬ ਸਰਕਾਰ ਦੇ ਵੱਲੋਂ ਹੜ੍ਹਾਂ ਦੇ ਮੱਦੇਨਜ਼ਰ ਸਕੂਲਾਂ ਦੇ ਵਿੱਚ ਛੁੱਟੀਆਂ ਦਾ ਐਲਾਨ ਕਰ ਦਿੱਤਾ ਗਿਆ ਸੀ, ਛੁੱਟੀਆਂ ਵਧਾਈਆਂ ਵੀ ਗਈਆਂ ਸੀ, ਪਰ ਪਰਸੋਂ ਉਹਨਾਂ ਦੇ ਵੱਲੋਂ, ਸਿੱਖਿਆ ਮੰਤਰੀ ਦੇ ਵੱਲੋਂ ਇਹ ਫੈਸਲਾ ਲਿਆ ਗਿਆ ਸੀ ਕਿ ਕੁਝ-ਕੁਝ ਜ਼ਿਲ੍ਹਿਆਂ ਦੇ ਵਿੱਚ ਸਕੂਲ ਜੋ ਹੈ ਉਹ ਖੋਲੇ ਜਾ ਸਕਦੇ ਨੇ। ਹੜ੍ਹ ਦੇ ਮੱਦੇਨਜ਼ਰ ਪ੍ਰਸ਼ਾਸਨ ਜੋ ਹੈ, ਜ਼ਿਲ੍ਹਾ ਪ੍ਰਸ਼ਾਸਨ ਆਪਣੇ ਅਨੁਸਾਰ ਫੈਸਲਾ ਲੈ ਸਕਦਾ ਹੈ। ਤਾਂ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜਿੱਥੇ ਸਕੂਲ ਖੋਲੇ ਗਏ ਨੇ, ਉੱਥੇ ਹੀ ਗੁਰਦਾਸਪੁਰ ਦੀ ਜੇਕਰ ਅਸੀਂ ਗੱਲ ਕਰੀਏ ਤਾਂ ਪੰਦਰਾਂ ਸੌ ਪੰਜਾਹ ਕੁੱਲ ਸਕੂਲ ਆਉਂਦੇ ਨੇ, ਜਿਨ੍ਹਾਂ ਦੇ ਵਿੱਚੋਂ ਅਠੱਤਰ ਅਜਿਹੇ ਸਕੂਲ ਨੇ ਜੋ ਪ੍ਰਸ਼ਾਸਨ ਦੇ ਵੱਲੋਂ ਬੰਦ ਰੱਖਣ ਦਾ ਫੈਸਲਾ ਕੀਤਾ ਗਿਆ ਹੈ। ਤਾਂ ਗੁਰਦਾਸਪੁਰ ਦੇ ਵਿੱਚ ਦੱਸਦੀ ਹੈ ਕਿ ਹੜ੍ਹ ਦੇ ਕਾਰਨ ਭਾਰੀ ਤਬਾਹੀ ਜੋ ਹੈ ਮਚੀ ਹੋਈ ਹੈ। ਹਾਲੇ ਤੱਕ ਕਈ ਲੋਕ ਲਾਪਤਾ ਵੀ ਦੱਸੇ ਜਾ ਰਹੇ ਨੇ ਤੇ ਕਈ ਲੋਕਾਂ ਦਾ ਰੈਸਕਿਊ ਵੀ ਜੋ ਹੈ ਉਹ ਕੀਤਾ ਜਾ ਚੁੱਕਿਆ ਹੈ। ਤਾਂ ਅਜਿਹੇ ਦੇ ਵਿੱਚ ਕੁਝ ਇਹ ਅਜਿਹੇ ਅਠੱਤਰ ਸਕੂਲ ਨੇ ਜੋ ਸਰਕਾਰ ਦੇ ਵੱਲੋਂ, ਪ੍ਰਸ਼ਾਸਨ ਦੇ ਵੱਲੋਂ ਫੈਸਲਾ ਲਿਆ ਗਿਆ ਹੈ ਕਿ ਇਹਨਾਂ ਨੂੰ ਹਾਲੇ ਬੰਦ ਰੱਖਿਆ ਜਾਵੇਗਾ।